ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਲਓ ਜੀ, ਅੱਜ ਫਿਰ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਹਾਜ਼ਰ ਹਾਂ। ਤੇ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਹੈ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸੋਹਣੇ ਸੋਹਣੇ ਸੂਟਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ। ਠੀਕ ਹੈ ਜੀ। ਲਓ ਜੀ, ਆਪਾਂ ਵੀਡੀਓ ਕਰ ਲੈਂਦੇ ਹਾਂ ਸਟਾਰਟ। ਇਹ ਵਾਲੇ ਜਿਹੜੇ ਅੱਜ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਇਹ ਹੋਣਗੇ ਪਿਓਰ ਕ੍ਰਸ਼ ਮਸਲੀਨ ਦੇ ਉੱਪਰ। ਠੀਕ ਹੈ ਜੀ। ਕ੍ਰਸ਼ ਮਸਲੀਨ ਸਟੱਫ ਹੋਵੇਗਾ ਇਹਦਾ ਤੇ ਪਿਓਰ ਦੇ ਵਿੱਚ ਹੋਵੇਗਾ। ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ, ਬਹੁਤ ਸੋਹਣੇ ਕਲਰ ਪ੍ਰਿੰਟ ਰਹਿਣਗੇ। ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਬਹੁਤ ਸੋਹਣਾ ਰਹੇਗਾ। ਤੇ ਜੋ ਵੀ ਤੁਹਾਨੂੰ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਹੈ ਤੇ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਵੀਡੀਓ ਦੇ ਨਾਲ ਬਣੇ ਰਹੋ ਜੀ, ਕਿਉਂਕਿ ਵੀਡੀਓ ਦੇ ਐਂਡ ਵਿੱਚ ਆਪਾਂ ਇਸ ਸੂਟ ਦਾ ਪ੍ਰਾਈਸ ਵੀ ਦੱਸਾਂਗੇ। ਸਟੱਫ ਤੁਹਾਨੂੰ ਦੱਸੇ ਦਿੱਤਾ ਹੈ, ਪਿਓਰ ਕ੍ਰਸ਼ ਮਸਲੀਨ। ਤੇ ਇਹ ਸੂਟ ਬਹੁਤ ਸੋਹਣੇ ਲੱਗਦੇ ਜਦੋਂ ਰੈਡੀ ਹੋ ਜਾਂਦੇ ਆ, ਹਨਾ। ਕਿ ਇਹ ਸੂਟ ਆਪਣੇ ਤੋਂ ਰੈਡੀ ਕਰਵਾਉਣਾ ਤਾਂ ਆਪਣੇ ਤੋਂ ਵੀ ਰੈਡੀ ਕਰਵਾ ਸਕਦੇ ਹੋ, ਵਰਨਾ ਤੁਸੀਂ ਇੱਦਾਂ ਵੀ ਲੈ ਸਕਦੇ ਹੋ। ਠੀਕ ਹੈ ਜੀ। ਜਿਵੇਂ ਤੁਹਾਡੀ ਚੁਆਇਸ ਹੋਵੇ, ਤੁਸੀਂ ਉੱਦਾਂ ਹੀ ਬਾਈ ਕਰ ਸਕਦੇ ਹੋ। ਸੂਟ ਤੁਹਾਡੇ ਘਰ ਤੱਕ ਪਹੁੰਚੇਗਾ। ਜੇਕਰ ਤੁਸੀਂ ਚਾਹੋਗੇ ਤਾਂ ਤੁਹਾਨੂੰ ਆਪਾਂ ਦੁਪੱਟਾ ਵੀ ਨਾਲ ਰੈਡੀ ਕਰਵਾ ਕੇ ਦੇ ਸਕਦੇ ਹਾਂ। ਜੋ ਵੀ ਤੁਸੀਂ ਸਟੱਫ ਕਹੋਗੇ ਇਸ ਦੇ ਨਾਲ ਲਗਵਾਉਣ ਲਈ, ਉਹੀ ਸਟੱਫ 'ਚ ਆਪਾਂ ਦੁਪੱਟਾ ਰੈਡੀ ਕਰਵਾ ਦੇਣਾ। ਟਾਈ ਐਂਡ ਡਾਈ ਕਰੋ ਕਹੋਗੇ ਤਾਂ ਟਾਈ ਐਂਡ ਡਾਈ ਰੈਡੀ ਕਰਵਾ ਦੇਣਾ। ਜੇ ਤੁਹਾਡੀ ਕੋਈ ਹੋਰ ਚੁਆਇਸ ਹੋਈ ਤਾਂ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਦੁਪੱਟਾ ਰੈਡੀ ਕਰਵਾ ਦੇਣਾ। ਸੂਟ ਵੀ ਜੇਕਰ ਤੁਸੀਂ ਆਪਣੇ ਤੋਂ ਚਾਹੁੰਦੇ ਹੋ ਤਾਂ ਤੁਹਾਨੂੰ ਸਟਿਚਿੰਗ ਅਵੇਲੇਬਲ ਕਰਵਾ ਸਕਦੇ ਹਾਂ ਆਪਾਂ। ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਆਪਣੇ ਆਪ ਵੀ ਸਟਿਚ ਕਰਵਾ ਸਕਦੇ ਹੋ ਜਾਂ ਸਾਡੇ ਤੋਂ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਦੇਖੋ ਕਲਰ ਕੰਬੀਨੇਸ਼ਨ, ਨੌ ਦਸ ਸੂਟ ਹੋਣਗੇ ਇਹਦੇ ਵਿੱਚ, ਸਾਰਿਆਂ ਦੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੋਣਗੇ ਤੇ ਇੱਕ ਤੋਂ ਇੱਕ ਵੱਧ ਕੇ ਹੋਣਗੇ। ਇਹ ਸਾਰੇ ਸੂਟਾਂ ਦਾ ਪ੍ਰਾਈਸ ਇੱਕੀ ਸੌ ਪੰਜਾਹ ਰੁਪਏ ਹੈ, ਇੱਕੀ ਸੌ ਪੰਜਾਹ, shipping free. Shipping charges ਇਹਦੇ ਵਿੱਚ ਐਡ ਨੇ, ਕੋਈ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਇੱਕੀ ਸੌ ਪੰਜਾਹ ਦੇ ਵਿੱਚ ਤੁਹਾਡੇ ਕੋਲ ਪਿਓਰ ਕ੍ਰਸ਼ ਮਸਲੀਨ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਇਹ ਸਾਰੇ ਸੂਟ ਮੈਚਿੰਗ ਦੇ ਵਿੱਚ ਰਹਿਣਗੇ ਜੀ। ਆਲ ਓਵਰ ਕੋਈ ਵੀ ਸੂਟ ਨਹੀਂ ਹੋਵੇਗਾ, ਸਾਰੇ ਸੂਟ ਮੈਚਿੰਗ ਹੋਣਗੇ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਹਾਡੇ ਲਈ ਆਲ ਓਵਰ ਸੂਟ ਵੀ ਅਵੇਲੇਬਲ ਕਰਾ ਸਕਦੇ ਹਾਂ, ਬਟ ਕਲਰ ਪ੍ਰਿੰਟ ਚੇਂਜ ਹੋ ਸਕਦਾ ਹੈ। ਹੋ ਸਕਦਾ ਸ਼ਾਇਦ ਤੁਹਾਨੂੰ ਸੇਮ ਵੀ ਆਲ ਓਵਰ ਮਿਲ ਜਾਵੇ, ਬਟ ਉਹ ਥੋੜ੍ਹੇ ਜਿਹੇ ਕੋਸਟਲੀ ਪੈ ਜਾਂਦੇ ਆ ਜੋ ਆਲ ਓਵਰ ਸੂਟ ਹੁੰਦੇ ਆ। ਬਾਕੀ ਤੁਸੀਂ ਜਿਵੇਂ ਵੀ ਚਾਹੋਗੇ, WhatsApp number ਦੇ ਉੱਪਰ ਕੰਟੈਕਟ ਕਰਕੇ ਆਪਾਂ ਨੂੰ ਤੁਹਾਡੀ ਚੁਆਇਸ ਦੱਸ ਸਕਦੇ ਹੋ। ਆਪਾਂ ਉਸ ਦੇ ਅਕੋਰਡਿੰਗ ਤੁਹਾਨੂੰ ਸੂਟ ਅਵੇਲੇਬਲ ਕਰਵਾ ਦਾਂਗੇ। Thank you.